ਦੀਨਾਨਗਰ ਬਹਿਰਾਮਪੁਰ ਰੋਡ ਤੇ ਦੀਨਾਨਗਰ ਦੇ ਇੱਕ ਨਾਮੀ ਨਿੱਜੀ ਸਕੂਲ ਦੀ ਬੱਸ ਅਸੰਤੁਲਿਤ ਹੋ ਕੇ ਇੱਕਦਮ ਸੜਕ ਕਿਨਾਰੇ ਦੀ ਇੱਕ ਦੀਵਾਰ ਨਾਲ ਜਾ ਟਕਰਾਈ। ਗਨੀਮਤ ਇਹ ਰਹੀ ਹੈ ਕਿ ਬੱਸ ਵਿੱਚ ਸਵਾਰ ਬੱਚੇ ਬਾਲ-ਬਾਲ ਬਚ ਗਏ ਹਨ, ਪਰ ਜਾਣਕਾਰੀ ਮਿਲੀ ਹੈ ਕਿ ਬੱਸ ਦੇ ਕੰਧ ਨਾਲ ਟਕਰਾਉਣ ਕਾਰਨ ਬੱਚਿਆਂ ਨੇ ਰੋਣਾ ਸ਼ੁਰੂ ਕਰ ਦਿੱਤਾ। ਪੂਰੀ ਘਟਨਾ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਉੱਥੇ ਹੀ ਮਾਮਲੇ ਵਿੱਚ ਸਕੂਲ ਪ੍ਰਸ਼ਾਸਨ ਕੈਮਰੇ ਸਾਹਮਣੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ, ਪਰ ਜ਼ਿਲ੍ਹਾ ਸਿੱਖਿਆ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਉਣ ਤੋਂ ਬਾਅਦ ਉਹਨਾਂ ਨੇ ਇਸ ਨਿੱਜੀ ਸਕੂਲ ਦੇ ਪ੍ਰਬੰਧਕ ਨਾਲ ਗੱਲਬਾਤ ਕੀਤੀ। ਪ੍ਰਬੰਧਕਾਂ ਦਾ ਕਹਿਣਾ ਹੈ ਕਿ ਕਾਰ ਨਾਲ ਟੱਕਰ ਹੋਣ ਤੋਂ ਬਚਾਉਂਦਿਆਂ ਬਚਾਉਂਦਿਆਂ ਬੱਸ ਅਸੰਤੁਲਿਤ ਹੋ ਗਈ ਸੀ। ਜਦੋਂ ਉਹਨਾਂ ਨੂੰ ਸੀਸੀਟੀਵੀ ਦਿਖਾਈ ਗਈ ਤਾਂ ਉਹਨਾਂ ਨੇ ਕਿਹਾ ਕਿ ਸੀਸੀਟੀਵੀ ਵਿੱਚ ਅਜਿਹਾ ਕੁਝ ਨਜ਼ਰ ਨਹੀਂ ਆ ਰਿਹਾ ਹੈ। ਤਾਂ ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਕਰਵਾਈ ਜਾਏਗੀ ਅਤੇ ਜੇਕਰ ਡਰਾਈਵਰ ਦੀ ਕੋਈ ਗਲਤੀ ਨਜ਼ਰ ਆਈ ਤਾਂ ਉਸ ਖਿਲਾਫ ਕਾਰਵਾਈ ਕੀਤੀ ਜਾਏਗੀ।
ਦੇਖੋ, ਅੱਜ ਹੀ ਮੈਨੂੰ ਸਵੇਰੇ ਪੱਤਰਕਾਰ ਦਾ ਫੋਨ ਆਇਆ ਹੈ ਕਿ ਜਿਹੜੀ ਬੱਸ ਹੈ ਦੀਨਾ ਨਗਰ ਦੀ, ਉਹ ਥੋੜੀ ਟਕਰਾਈ ਹੈਗੀ ਹੈ। ਪਰ ਜਦੋਂ ਅਸੀਂ ਸਕੂਲ ਕੋਲੋਂ ਕਨਫਰਮ ਕੀਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਕਾਰ ਨੂੰ ਬਚਾ ਰਹੇ ਸੀ, ਉਹਦੇ ਕਰਕੇ ਥੋੜਾ ਜਾਣੀ ਕਿ ਐਕਸੀਡੈਂਟ ਹੋਇਆ, ਪਰ ਬੱਚੇ ਸਾਡੇ ਸਾਰੇ ਸੇਫ ਹੈਗੇ ਆ, ਬੱਚਿਆਂ ਨੂੰ ਕੋਈ ਸੱਟ ਚੋਟ ਨਹੀਂ ਲੱਗੀ ਹੈ। ਤੇ ਆਪਾਂ ਨੂੰ ਜੋ ਸੇਫਟੀ ਵਾਹਨ ਦੇ ਅਕੋਰਡਿੰਗ ਜੋ ਗਾਈਡਲਾਈਨਸ ਆਉਂਦੀਆਂ, ਅਸੀਂ ਸਾਰੇ ਸਕੂਲਾਂ ਨੂੰ ਸੈਂਡ ਕਰਦੇ ਹਾਂ, ਸਾਡੀਆਂ ਮੀਟਿੰਗਸ ਵੀ ਹੁੰਦੀਆਂ ਹੈ। ਤੇ ਆਪਾਂ ਜਿਸ ਵੀ ਸਕੂਲ ਨੇ ਗਲਤੀ ਕੀਤੀ ਹੈ ਜਾਂ ਅੱਗੇ ਤੋਂ ਕਰੇਗਾ, ਆਪਾਂ ਉਸ ਸਕੂਲ ਦੇ ਖਿਲਾਫ ਕਾਰਵਾਈ ਜ਼ਰੂਰ ਕਰਾਂਗੇ, ਬੱਚਿਆਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ। ਅੱਗੇ ਤੋਂ ਅਜਿਹੀ ਘਟਨਾ ਜੇਕਰ ਹੁੰਦੀ ਹੈ ਜਾਂ ਮੇਰੇ ਧਿਆਨ ਵਿੱਚ ਅੱਜ ਵੀ ਆਈ ਹੈ, ਆਪਾਂ ਸਾਰਾ ਕਨਫਰਮ ਕਰਕੇ ਉਸ ਸਕੂਲ ਦੇ ਖਿਲਾਫ ਕਾਰਵਾਈ ਜ਼ਰੂਰ ਕਰਾਂਗੇ। ਅਸੀਂ ਸੰਬੰਧਿਤ ਪ੍ਰਿੰਸੀਪਲ ਤੇ ਥੋੜੀ ਕਾਰਵਾਈ ਕਰਾਂਗੇ, ਜ਼ਰੂਰ ਕਰਾਂਗੇ। ਸਕੂਲ ਤੇ ਪੂਰੀ ਕਾਰਵਾਈ ਹੋਏਗੀ, ਡਰਾਈਵਰ ਤੇ ਤਾਂ ਹੋਏਗੀ ਹੋਏਗੀ। ਹਦਾਇਤ ਦਿੰਦੇ ਆ ਕਿ ਬੱਚਿਆਂ ਦੀ ਜਿਹੜੀ ਸਪੀਡ ਹੈ, ਜੇ ਭਰੀ ਬੱਸ ਹੈ, ਉਹਨੂੰ ਥੋੜਾ ਲਿਮਟ ਵਿੱਚ ਲਾਇਆ ਜਾਏ। ਮੌਸਮ ਵੀ ਥੋੜਾ ਧੁੰਦ ਵਾਲਾ ਹੈਗਾ ਤੇ ਬੱਚਿਆਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ ਆਪਾਂ ਪੂਰੇ ਸਕੂਲ ਤੇ ਵੀ ਕਾਰਵਾਈ ਕਰਾਂਗੇ, ਸੇਫ ਦੇ ਅਕੋਰਡਿੰਗ ਜੋ ਸਾਨੂੰ ਪਾਲਿਸੀ ਆਈ ਹੋਈ ਹੈ।